ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ ਤੇ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ, ਉਹਦੇ ਲਈ ਤੁਹਾਡਾ ਧੰਨਵਾਦ। ਤੇ ਲਓ ਜੀ, ਅੱਜ ਸਭ ਤੋਂ ਪਹਿਲਾਂ ਰਸਮ ਅਨੁਸਾਰ ਵਾਹਿਗੁਰੂ ਜੀ ਅੱਗੇ ਅਰਦਾਸ ਹੈ ਕਿ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਰਹੇ, ਸਭ ਦੇ ਘਰਾਂ 'ਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ ਤੇ ਸਭ ਦੇ ਘਰਾਂ 'ਚ ਬੱਚਿਆਂ ਨੂੰ ਪਰਮਾਤਮਾ ਸੁਮੱਤ ਬਖਸ਼ੇ, ਲੰਬੀ ਉਮਰ ਬਖਸ਼ੇ, ਸਭ ਦੇ ਸਿਰਾਂ ਤੇ ਆਪਣੀ ਛੱਤ ਹੋਵੇ, ਸਭ ਦੇ ਸਿਰਾਂ ਤੇ ਮਾਂ ਪਿਓ ਦਾ ਸਾਇਆ ਹੋਵੇ। ਤੇ ਲਓ ਜੀ, ਅੱਜ ਤੁਹਾਨੂੰ ਨਾ ਜਿਹੜੀ ਚੀਜ਼ ਦਿਖਾਉਣ ਲੱਗੀ ਹਾਂ ਮੈਂ, ਉਹ ਹੈ ਜਿਸ ਤੋਂ ਸਿੱਖੀ ਸੀ, ਉਹਨੇ ਤਿੰਨ ਵਾਰ ਕਿਹਾ ਸੀ ਕਿ ਦੁਨੀਆ ਦਾ ਸਭ ਤੋਂ ਸਵਾਦ omelette ਹੈ ਇਹ, ਦੁਨੀਆ ਦਾ ਸਭ ਤੋਂ ਸਵਾਦ omelette. 11:30 ਵਜੇ ਮੈਂ ਰਾਤ ਨੂੰ ਉਹਦੀ ਰੀਲ ਦੇਖੀ ਤੇ ਫਿਰ ਮੇਰੇ ਤੋਂ ਕੰਟਰੋਲ ਨਹੀਂ ਹੋਇਆ, ਰਾਤ ਨੂੰ 11:30 ਵਜੇ ਬਣਾ ਕੇ ਦੇਖਿਆ ਤੇ ਸੱਚਮੁੱਚ ਬਹੁਤ ਸਵਾਦ ਸੀਗਾ। ਤੇ ਉਹ ਤੋਂ ਬਾਅਦ ਮੈਂ ਦੋ ਤਿੰਨ ਵਾਰੀ ਬਣਾ ਕੇ ਖਾ ਚੁੱਕੀ ਤੇ ਫਿਰ ਸੋਚਿਆ ਵੀ ਅੱਜ ਤੁਹਾਡੇ ਨਾਲ ਵੀ ਇਹ ਸ਼ੇਅਰ ਕਰਦੀ ਹਾਂ। ਲਓ ਜੀ, ਇਹਦੇ ਵਿੱਚ ਆਪਾਂ ਨੂੰ ਕੁਝ ਜ਼ਿਆਦਾ ਤਾਂ ਨਹੀਂ ਚਾਹੀਦਾ, ਥੋੜ੍ਹਾ ਜਿਹਾ ਟਵਿਸਟ ਸੀਗਾ ਜਿਹੜਾ ਬਹੁਤ ਹੀ ਵਧੀਆ ਇਹਨੇ omelette ਨੂੰ ਟੈਕਸਚਰ ਦਿੱਤਾ। ਲਓ ਜੀ, ਇੱਕ ਤਾਂ ਆਪਾਂ ਨੂੰ ਇਹ 'ਚ ਤਿੰਨ ਤਾਂ ਆਪਾਂ ਪਾ ਲਏ ਆਂਡੇ। ਮੈਂ ਤਿੰਨ ਤਾਂ ਪਾਏ ਕਿਉਂਕਿ ਮੇਰਾ ਪੈਨ ਵੱਡਾ ਹੈ, ਉਹ ਫਿਰ ਉਹਦੇ ਹਿਸਾਬ ਨਾਲ ਮੈਂ ਲੈ ਲਿਆ। ਤੁਸੀਂ ਦੋ ਵੀ ਲੈ ਸਕਦੇ ਹੋ, ਬਣੂਗੀ ਤਾਂ ਉਹੀ ਚੀਜ਼। ਆਂਡਿਆਂ ਨੂੰ ਧੋ ਕੇ ਸਮਾਰ ਕੇ ਮੈਂ ਰੱਖ ਲਿਆ ਸੀ। ਬੜੇ ਕਰੜੇ ਆ। ਲਓ ਜੀ, ਤਿੰਨ ਆਂਡੇ ਆਪਾਂ ਇਹਦੇ 'ਚ ਖੋਲ੍ਹ ਲਏ। ਫਿਰ ਇਹਦੇ 'ਚ ਆਪਾਂ ਨੇ ਪਾਉਣਾ ਹੈਗਾ ਤਾਜ਼ੀ ਮਲਾਈ। ਮੈਂ ਮਲਾਈ ਲਈ ਹੈ, ਤੁਸੀਂ ਕਰੀਮ ਹੋਵੇ ਤੁਹਾਡੇ ਕੋਲੇ ਬਾਜ਼ਾਰ ਦੀ, ਉਹ ਵੀ ਪਾ ਸਕਦੇ ਹੋ, ਠੀਕ ਹੈ। ਤੇ ਉਹ ਪਾ ਦੇਣੀ ਹੈ ਇਹਨੂੰ ਇਹਦੇ ਵਿੱਚ ਇੰਨੀ ਸਾਰੀ, ਠੀਕ ਹੈ। ਲਾ ਲਓ ਤੁਸੀਂ ਦੋ ਕੁ ਚਮਚੇ ਪਾਤੇ ਹੋਣੇ ਆ ਮੈਂ। ਤੇ ਉਸ ਤੋਂ ਬਾਅਦ ਇਹਦੇ 'ਚ ਪਾਉਣਾ ਹੈ ਥੋੜ੍ਹਾ ਜਿਹਾ, ਜਿਹੜਾ ਕਿ ਇਹਨੂੰ ਬਹੁਤ ਹੀ ਜ਼ਿਆਦਾ ਡਿਫਰੈਂਟ ਟੈਕਸਚਰ ਦਊਗਾ, ਜਿਹਦੇ ਨਾਲ ਇਹਦਾ ਤੁਹਾਨੂੰ ਨਾ ਮਤਲਬ ਖਾਂਦੇ ਹੋਏ ਬੰਦੇ ਨੂੰ ਇਹ ਨਹੀਂ ਪਤਾ ਲੱਗਣਾ ਵੀ ਪਾਇਆ ਕੀ ਹੈ ਵਿੱਚ। ਇਹ ਮੈਂ ਪਾ ਰਹੀ ਹਾਂ ਚੀਜ਼। ਇਹ ਲਾ ਲਓ ਤੁਸੀਂ ਇੰਨਾ ਇੰਨਾ ਕੁ ਲਾ ਲਓ, ਜੇ ਆਪਾਂ ਵੱਡਾ ਚਮਚਾ ਹੁੰਦਾ ਤਾਂ ਅੱਧਾ ਕੁ ਹੁੰਦਾ ਇਹ, ਠੀਕ ਹੈ। ਇੰਨਾ ਕੁ, ਇਸ ਤੋਂ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਜ਼ਿਆਦਾ ਪਾਉਂਗੇ ਤਾਂ ਉਹਦੀ ਲੇਸ ਜਿਹੀ ਆਉਣ ਲੱਗ ਜੂਗੀ, ਫਿਰ ਤਾਂ ਪਤਾ ਹੀ ਲੱਗ ਜਾਂਦਾ ਵੀ ਹਾਂ ਚੀਜ਼ ਪਾਇਆ ਹੋਇਆ, ਠੀਕ ਹੈ। ਤੇ ਆਪਾਂ ਇਸ ਤੋਂ ਜ਼ਿਆਦਾ ਨਹੀਂ ਪਾਉਣਾ। ਤੇ ਚੀਜ਼ ਜਿਹੜਾ ਵੀ ਹੋਵੇ ਤੁਹਾਡੇ ਕੋਲੇ, ਚਾਹੇ ਤੁਸੀਂ ਗ੍ਰੇਟ ਕਰਕੇ ਪਾਓ, ਮੇਰੇ ਕੋਲੇ ਪੀਜ਼ਾ ਵਾਲਾ ਚੀਜ਼ ਸੀਗਾ, ਮੈਂ ਉਹੀ ਯੂਜ਼ ਕੀਤਾ। ਤੇ ਇੱਕ ਚੀਜ਼ ਇਹਦੇ 'ਚ ਹੋਰ ਪਾਉਣੀ ਹੈ, ਉਹ ਪਾਉਣਾ ਆਪਾਂ ਮੱਖਣ। ਤੁਹਾਡੇ ਕੋਲੇ ਬਾਜ਼ਾਰ ਵਾਲਾ, ਤੁਸੀਂ ਬਾਜ਼ਾਰ ਦਾ ਪਾ ਲਿਓ। ਮੈਂ ਇੱਧਰ ਪੈਨ ਰੱਖਿਆ ਹੋਇਆ ਗਰਮ ਹੋਣਾ, ਉਹਦੇ ਵਿੱਚ ਤੁਸੀਂ ਇਹ ਪਾ ਲੈਣਾ ਇੰਨਾ ਸਾਰਾ। ਇਹਨੂੰ ਘੱਟ ਕਰ ਦਿੰਦੀ ਹਾਂ ਮੈਂ ਥੋੜ੍ਹਾ ਜਿਹਾ, ਇੰਨਾ ਸਾਰਾ। ਮੈਂ ਇਹ ਪੈਨ ਪਹਿਲਾਂ ਯੂਜ਼ ਕੀਤਾ, ਹੁਣੇ ਬਣਾਇਆ ਸੀ, ਬਾਅਦ 'ਚ ਮੈਨੂੰ ਖਿਆਲ ਆਇਆ ਵੀ ਤੁਹਾਨੂੰ ਦਿਖਾਇਆ ਨਹੀਂ, ਫਿਰ ਮੈਂ ਇੱਕ ਹੋਰ ਬਣਾਉਣਾ ਸੀ। ਤਾਂ ਇਹਨੂੰ ਤੁਸੀਂ ਨਾ, ਮੈਂ ਸਿਮ ਤੇ ਰੱਖਿਆ ਹੋਇਆ ਸੀਗਾ ਇਹਨੂੰ ਪੈਨ ਨੂੰ ਹੁਣੇ ਜਦੋਂ ਮੈਂ ਇੱਧਰ ਸ਼ੁਰੂ ਕੀਤੀ ਹੈ ਤਿਆਰੀ। ਤੇ ਇਹਨੂੰ ਆਪਾਂ ਇਹਦੇ ਵਿੱਚ ਪਿਘਲਾ ਲੈਣਾ।
ਨਾਲੇ ਤਾਂ ਆਪਣਾ ਪੈਨ ਨੂੰ ਸਾਰੇ ਨੂੰ ਮੱਖਣ ਲੱਗ ਗਿਆ ਤੇ ਨਾਲੇ ਜਿਹੜਾ ਬਚੂਗਾ ਜਦੋਂ ਪਿਘਲ ਜੂਗਾ ਇਹ, ਆ ਦੇਖੋ ਐਂ ਇਕੱਠਾ ਜਿਹਾ ਹੋ ਗਿਆ ਨਾ ਇੱਧਰ ਨੂੰ, ਤੇ ਉਹਨੂੰ ਆਪਾਂ ਇਹਦੇ 'ਚ ਪਾ ਦੇਣਾ ਵਾਪਸ ਜਿਹੜਾ ਆਪਾਂ ਮਟੀਰੀਅਲ ਤਿਆਰ ਕੀਤਾ ਹੈ, ਠੀਕ ਹੈ। ਤੇ ਇਹਨੂੰ ਪੈਨ ਨੂੰ ਆਪਾਂ ਰੱਖ ਲਿਆ, ਗਰੀਸ ਹੋ ਗਿਆ ਆਪਣਾ ਪੈਨ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਣਾ ਸਾਰੀਆਂ ਚੀਜ਼ਾਂ ਨੂੰ। ਤੇ ਤੁਸੀਂ ਨਾ ਬਣਾ ਕੇ ਦੇਖਿਓ, ਸੱਚਮੁੱਚ ਹੀ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਜਿਵੇਂ ਉਹਨੇ ਕਲੇਮ ਕੀਤਾ ਸੀ। ਔਰ ਛੋਟੇ ਸ਼ੈਫ ਨੇ ਨਹੀਂ ਕੀਤਾ ਸੀ, ਇਹ ਪੋਡਕਾਸਟ ਦੇਖਿਆ ਮੈਂ ਰਣਵੀਰ ਬਰਾੜ ਦਾ, ਠੀਕ ਹੈ। ਤੇ ਉਹਨਾਂ ਨੇ, ਮੈਂ ਇਹਦੇ 'ਚ ਨਮਕ ਵਗੈਰਾ ਕੁਛ ਨਹੀਂ ਪਾਉਂਦੀ ਕਿਉਂਕਿ ਮੈਂ ਇਹਨੂੰ ਬਾਅਦ 'ਚ ਸੌਸ ਨਾਲ ਖਾਂਦੀ ਹੈ, ਠੀਕ ਹੈ। ਤੁਸੀਂ ਆਪਣੀ ਮਰਜ਼ੀ ਨਾਲ ਕੁਛ ਵੀ ਪਾ ਲਿਓ, ਫਿਰ ਉਹ ਓਵਰ ਹੋ ਜਾਂਦਾ ਹੈ। ਇੰਨਾ ਮਤਲਬ ਵਧੀਆ ਇਹਦਾ ਟੈਕਸਚਰ ਆਉਂਦਾ ਹੈ, ਕਰੀਮੀ ਕਰੀਮੀ ਤੇ ਥੋੜ੍ਹਾ ਥੋੜ੍ਹਾ ਮਤਲਬ ਚੀਜ਼ ਦਾ ਇਫੈਕਟ। ਲਓ ਜੀ, ਤੇ ਇਹਨੂੰ ਲੋ ਹੀਟ ਤੇ ਹੀ ਰੱਖਾਂਗੇ ਆਪਾਂ। ਤੇ ਇੱਕ ਹੋਰ ਚੀਜ਼ ਇਹਦੇ 'ਚ ਜਿਹੜੀ ਹੈਗੀ ਹੈ ਵਧੀਆ, ਉਹ ਇਹ ਹੈ ਕਿ ਇਹਨੂੰ ਆਪਾਂ ਉਲਟਾਉਣਾ ਨਹੀਂ। ਬਸ ਜੇ ਤੁਸੀਂ ਕਦੇ ਪਹਿਲਾਂ ਨਹੀਂ ਵੀ ਬਣਾਇਆ ਨਾ, ਤਾਂ ਵੀ ਤੁਸੀਂ ਬਣਾ ਪਾਓਗੇ। ਤੁਸੀਂ ਹੋਸਟਲ 'ਚ ਰਹਿੰਦੇ ਹੋ, ਤੁਸੀਂ ਨਵਾਂ ਨਵਾਂ ਸਿੱਖ ਰਹੇ ਹੋ Cooking, ਤੇ ਇਹਨੂੰ ਕੁਛ ਨਹੀਂ ਛੇੜਨ ਦੀ ਲੋੜ ਬਸ, ਠੀਕ ਹੈ। ਇੱਦਾਂ ਹੀ ਇਹਨੂੰ ਆਪਾਂ ਟਾਈਮ ਦੇਣਾ ਬਸ, ਤੇ ਜਦੋਂ ਇਹ ਉੱਪਰੋਂ ਡਰਾਈ ਹੋ ਜਾਊਗਾ ਫਿਰ ਆਪਾਂ ਉਤਾਰ ਲਾਂਗੇ। ਤੇ ਉਨੀ ਦੇਰ 'ਚ ਮੈਂ ਪਲੇਟ ਤਿਆਰ। ਲਓ ਜੀ, ਦੇਖੋ ਐਂ ਡਰਾਈ ਜਿਹਾ ਹੋਣ ਲੱਗ ਜਾਂਦਾ। ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਬਸ 2-3 ਮਿੰਟ 'ਚ ਹੋ ਜਾਂਦਾ। ਪਰ ਇਹਨੂੰ ਸਿਮ 'ਤੇ ਹੀ ਰੱਖਣਾ ਆਪਾਂ, ਕਿਉਂਕਿ ਇਹਦੇ 'ਚ ਚੀਜ਼ ਹੁੰਦਾ ਨਾ, ਤਾਂ ਉਹਨੂੰ ਮੈਲਟ ਹੋਣ ਨੂੰ ਟਾਈਮ ਚਾਹੀਦਾ ਹੁੰਦਾ। ਤੇ ਨਹੀਂ ਤਾਂ ਜੇ ਆਪਾਂ ਥੋੜ੍ਹਾ ਜਿਹਾ ਹਾਈ ਹੀਟ ਕਰ ਦਾਂਗੇ, ਫਿਰ ਇਹ ਤਾਂ ਹੇਠਲਾ ਪਾਸਾ ਜਿਹੜਾ ਉਹ ਸੜ ਜੂਗਾ। ਇਸ ਕਰਕੇ ਆਹ ਲਓ, ਦੇਖੋ ਕਿੰਨਾ ਸੋਹਣਾ ਹੁਣ ਇਹਦਾ ਟੈਕਸਚਰ ਆ ਗਿਆ। ਜੇ ਮੈਂ ਤੁਹਾਨੂੰ ਹੱਥ ਲਾ ਕੇ ਦਿਖਾਵਾਂ, ਆਹ ਲਓ, ਡਰਾਈ ਹੈ, ਠੀਕ ਹੈ। ਤੇ ਬਸ ਇੱਕ ਹੁਣ ਆਪਾਂ ਇਹਨੂੰ ਟੋਟਲੀ ਮੈਨੂੰ ਲੱਗਦਾ ਹੈ 1-1.5 ਮਿੰਟ, 2 ਮਿੰਟ ਲੱਗੇ ਹੋਣੇ ਆ, ਠੀਕ ਹੈ। ਇਹਨੂੰ ਥੋੜ੍ਹਾ ਜਿਹਾ ਵੱਧ ਕਰ ਸਕਦੇ ਹੋ ਹੁਣ ਇਸ ਪੋਜੀਸ਼ਨ 'ਚ, ਵੈਸੇ ਲੋੜ ਨਹੀਂ ਪੈਂਦੀ। ਲਓ ਜੀ, ਹੁਣ ਇਹਨੂੰ ਨਾ ਆਪਾਂ ਉਲਟਾਉਣਾ ਨਹੀਂ, ਲੋੜ ਨਹੀਂ ਹੈ ਇਹਨੂੰ ਉਲਟਾਉਣ ਦੀ।
ਆ ਲਓ, ਬਹੁਤ ਸੋਹਣਾ ਦੇਖੋ ਤੁਸੀਂ ਬਣਿਆ, ਕੁੱਕ ਹੋਇਆ, ਠੀਕ ਹੈ। ਲਓ, ਤੇ ਉਸ ਤੋਂ ਬਾਅਦ ਆਪਾਂ ਗੈਸ ਕਰ ਦੇਣੀ ਬੰਦ, ਕਿਉਂਕਿ ਜਿਹੜੇ ਆਂਡੇ ਹੁੰਦੇ ਆ ਨਾ, ਇਹ ਆਪਦੀ ਹੀਟ ਨਾਲ ਹੀ ਕੁੱਕ ਹੋ ਜਾਂਦੇ ਆ, ਇਸ ਕਰਕੇ ਇਹਨੂੰ ਉਲਟਾਉਣ ਦੀ ਵੀ ਲੋੜ ਨਹੀਂ। ਇਹ ਵੀ ਪੁਆਇੰਟ ਮੈਨੂੰ ਉਹਨਾਂ ਦੇ ਪੋਡਕਾਸਟ ਤੋਂ ਹੀ ਪਤਾ ਲੱਗਿਆ ਵੀ ਇਹਨੂੰ ਉਲਟਾਓ ਨਾ, ਬਸ ਇਦਾਂ ਹੀ ਇਹਨੇ ਬਣ ਜਾਣਾ ਹੈ ਆਪਦੀ ਹੀਟ ਦੇ ਨਾਲ ਹੀ। ਹਲੋ, ਠੀਕ ਹੈ। ਲਓ ਜੀ, ਹੁਣ ਤੁਸੀਂ ਇਦਾਂ ਇਹਨੂੰ ਕਰਿਓ ਮਾਮਾ ਪਲੇਟ। ਆ ਲਓ, ਆਹ ਦੇਖੋ ਕਿੰਨਾ ਸੋਹਣਾ ਕੁੱਕ ਹੋਇਆ। ਬੰਦ ਹੋਣ ਤੋਂ ਬਾਅਦ ਵੀ ਹਲਕੀ ਹਲਕੀ ਹੀਟ ਇਹਦੇ 'ਚ ਸੀਗੀ ਭਾਂਡੇ 'ਚ ਵੀ, ਤੇ ਅੰਡੇ ਦੀ ਅੰਦਰਲੀ ਸਾਈਡ ਹੈ ਨਾ ਜਿਹੜੀ, ਉਹ ਆਪਣੇ ਆਪ ਕੁੱਕ ਹੋ ਜਾਂਦੀ ਹੈ ਜਿਹੜੀ ਇਹਦੀ ਹੀਟ ਹੈ। ਇਹ ਦੇਖੋ, ਸਿੱਖਦੇ ਹੀ ਸਿੱਖਦਾ ਬੰਦਾ। ਲਓ ਜੀ, ਤੇ ਇਹਨੂੰ ਆਪਾਂ ਖਾਵਾਂਗੇ ਸੌਸ ਨਾਲ, ਤੇ ਇਹਨੂੰ ਨਾ ਖਾ ਕੇ ਬਿਲਕੁਲ ਬਿਲਕੁਲ ਵੀ ਇਹ ਨਹੀਂ ਪਤਾ ਲੱਗਦਾ ਵੀ ਤੁਸੀਂ ਇਹਦੇ 'ਚ ਕੁਝ ਹੋਰ ਮਿਕਸ ਕੀਤਾ। ਇਹਦਾ ਟੈਕਸਚਰ ਬਹੁਤ ਸੋਹਣਾ ਆਉਂਦਾ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕੱਟ ਕੇ। ਆਹ ਲਓ, ਆਹ ਲਓ। ਬਿਲਕੁਲ ਵੀ ਮਤਲਬ ਆਂਡੇ ਟਾਈਪ ਤੁਹਾਨੂੰ ਫੀਲ ਹੀ ਨਹੀਂ ਆਊਗੀ, ਇੰਨੀ ਪਿਆਰੀ ਜਿਹੀ ਚੀਜ਼ ਇਹਦੀ ਤਿਆਰ ਹੁੰਦੀ ਹੈ ਬਣ ਕੇ। ਤੇ ਨਾਲ ਆਪਾਂ ਸਰਵ ਕਰਾਂਗੇ ਇਹਨੂੰ ਸੌਸ ਦੇ ਨਾਲ। ਤੁਸੀਂ ਬਣਾਇਓ ਜ਼ਰੂਰ, ਬਹੁਤ ਸੱਚਮੁੱਚ ਹੀ ਜਿਵੇਂ ਉਹਨੇ ਕਲੇਮ ਕੀਤਾ ਬੰਦੇ ਨੇ ਨਾ, ਮਤਲਬ ਸ਼ੈਫ ਬਰਾੜ ਨੇ, ਮਤਲਬ ਬਹੁਤ ਵਾਰੀ, ਦੋ ਤਿੰਨ ਵਾਰੀ ਉਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਦੁਨੀਆ ਦਾ ਸਭ ਤੋਂ ਸਵਾਦ omelette ਹੈ ਇਹ। ਤੇ ਜਿਹੜੇ ਉਹਨਾਂ ਨੇ ਵਿੱਚ ਇਹਦੇ ਪੁਆਇੰਟ ਦਿੱਤੇ ਆਪਾਂ ਨੂੰ ਨਾਲ, ਉਹ ਹੋਰ ਵੀ ਜ਼ਿਆਦਾ ਕੰਮ ਦੇ ਸੀਗੇ। ਨਹੀਂ ਤਾਂ ਆਪਾਂ ਹਮੇਸ਼ਾ ਉਲਟਾ ਕੇ ਬਣਾਉਂਦੇ ਆ ਨਾ omelette, ਤੇ ਇਹਦੇ 'ਚ ਉਹਨਾਂ ਨੇ ਦੱਸਿਆ ਵੀ ਉਲਟਾਉਣਾ ਨਹੀਂ ਹੈ, ਜਦੋਂ ਤੁਸੀਂ ਇਹਨੂੰ ਫੋਲਡ ਕਰੋਗੇ ਇਹ ਆਪਣੀ ਹੀਟ ਨਾਲ ਹੀ ਕੁੱਕ ਹੋ ਜਾਊਗਾ, ਇੰਨਾ ਸੈਂਸਿਟਿਵ ਹੁੰਦਾ ਐਗ। ਤੇ ਲਓ ਜੀ, ਇਹ ਆਪਣਾ ਐਗ ਹੋ ਗਿਆ ਰੈਡੀ, ਤੇ ਹੁਣ ਆਪਾਂ ਇਹਨੂੰ ਖਾਂਦੇ ਆ। ਲਓ ਜੀ, ਇਹ ਆਪਣਾ ਹੋ ਗਿਆ। ਇੰਨਾ ਕਰੀਮੀ ਕਰੀਮੀ ਬਣਦਾ ਹੈ, ਇੰਨਾ ਸਵਾਦ, ਮਤਲਬ ਤੁਹਾਨੂੰ ਮਜ਼ਾ ਹੀ ਆ ਜਾਊਗਾ। ਬਣਾਇਓ ਜ਼ਰੂਰ ਮੇਰੇ ਕਹੇ ਤੇ, ਸ਼ੇਅਰ ਵੀ ਜ਼ਰੂਰ ਕਰਨਾ ਵੀਡੀਓ ਨੂੰ, ਕਿਉਂਕਿ ਜਿਹੜੇ ਸ਼ੌਕੀਨ ਨੇ ਇਹਨਾਂ ਚੀਜ਼ਾਂ ਦੇ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਬਹੁਤ ਕੰਮ ਦੀਆਂ ਹੁੰਦੀਆਂ। ਠੀਕ ਹੈ ਜੀ, ਤੇ ਲਓ ਕਰੋ ਇੰਜੋਏ ਫਿਰ, ਇੱਕੋ ਹੀ ਲਾਈਫ ਹੈ, ਇੰਜੋਏ ਕਰਦੇ ਰਹੋ, ਚਾਹੇ omelette 'ਚ ਮਾੜਾ ਟਵਿਸਟ ਦੇ ਕੇ ਕਰ ਲਓ। ਠੀਕ ਹੈ, ਮਿਲਾਂਗੇ ਅਗਲੀ ਵੀਡੀਓ 'ਚ ਨਵੇਂ ਆਈਡੀਆ ਦੇ ਨਾਲ।